ਔਰ ਰਸੂਲਪੁਰ ਕੱਲ ਪਰਸੋਂ ਦੇ ਕਹਿ ਰਹੇ ਨੇ ਕਿ ਜੋ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਉਹ ਗਲਤ ਕੀਤਾ, ਤੁਸੀਂ ਨਿਹੱਥੇ ਤੇ ਵਾਰ ਕਰਤਾ, ਖਾਸ ਕਰਕੇ
ਭਾਜੀ, ਇੱਕ ਜਨਾਨੀ ਇੰਟਰਵਿਊ ਦੇ ਰਹੀ ਹੈ, ਉਹ ਜਨਾਨੀ ਕਹਿੰਦੀ ਵੀ ਤੈਨੂੰ ਉਹਦੀ ਇੱਜ਼ਤ ਵਿਖਣ ਲੱਗ ਗਈ ਜਦੋਂ ਤੂੰ ਕਹਿੰਦੀ ਮੇਰੀ ਇੱਜ਼ਤ ਲੁੱਟੀ ਸੀ। ਅਸੀਂ ਛਿਆਨਵੇਂ ਕਰੋੜੀ ਪੰਥ ਪਾਤਸ਼ਾਹ ਨੂੰ ਬੇਨਤੀ ਕਰਾਂਗੇ, ਬਾਬਾ ਬਿਧੀ ਚੰਦੀਆ ਨੂੰ ਬੇਨਤੀ ਕਰਾਂਗੇ, ਬਹੁਤ ਕੁਛ ਚਾਲੀ ਦਿਨ ਘੋੜਿਆਂ ਨੂੰ ਪੱਠੇ ਨੂੰ ਅਕਲ ਆਵੇ, ਨਿਹੰਗ ਸਿੰਘਾਂ ਦਾ ਬਾਣਾ ਕੀ ਹੁੰਦਾ। ਬੂਟੇ ਸਿੰਘ ਨੂੰ ਇੱਥੇ ਆਉਣਾ ਚਾਹੀਦਾ ਭਾਜੀ, ਉਹ ਕੰਚਨ ਕੁਮਾਰੀ ਦਾ ਕੇਸ ਲੜਨਾ ਚਾਹੀਦਾ। ਤੁਰਿਆ ਤੇ ਵੈਸੇ ਇੱਕ ਲੱਤ ਤੋਂ ਕੋਈ ਜਾਂਦਾ ਨਹੀਂ, ਕਿਤੇ ਦੂਜੀ ਲੱਤ ਵੀ ਕਿਤੇ ਤੋੜ ਕੋਈ ਤੋੜ ਦੇ ਉਹਦੀ। ਕਮਾਈ ਉਹ ਕਰੋ ਜਿਹਦੇ ਨਾਲ ਚਾਰ ਲੋਕੀ ਤੁਹਾਡੇ ਨਾਲ ਤੁਹਾਡੇ ਪਿੱਛੇ ਰੋਣ ਵਾਲੇ ਹੋਣ, ਉਹ ਕਮਾਈ ਨਾ ਕਰੋ ਵੀ ਮਾਂ ਨੇ ਵੀ ਮੂੰਹ ਢੱਕਿਆ ਹੋਵੇ, ਭਰਾ ਨੇ ਵੀ ਮੂੰਹ ਢੱਕਿਆ ਹੋਵੇ ਤੇ ਐਂਬੂਲੈਂਸ ਵਾਲੇ ਵੀ ਜਵਾਬ ਦੇ ਦੇਣ ਤੇ ਸੱਟ ਕੇ ਲਾਸ਼ ਨੂੰ ਉਸੇ ਵੇਲੇ ਅੱਗ ਲਾ ਕੇ ਤੇ ਤੁਰਦੇ ਬੰਨ। ਮੈਂ ਕਿਹਾ ਤਿੰਨ ਲੱਖ ਖੁਸ਼ ਸੀ, ਹੁਣ ਚਾਰ ਲੱਖ ਖੁਸ਼ ਹੋ ਗਏ, ਹੋਰ ਫੋਲੋਅਰ ਵੱਧ ਗਏ ਨੇ, ਮਰੀ ਤੋਂ ਫੋਲੋਅਰ ਵੱਧ ਗਏ ਨੇ। ਸੋ ਪਰ ਅੰਮ੍ਰਿਤਪਾਲ ਮਹਿਰੋਂ ਦੇ ਅਕਾਊਂਟ ਬੰਦ ਨੇ, ਉਹ ਜਿਹਨੇ ਗੰਦ ਪਾਇਆ ਪੰਜਾਬ ਪੰਜਾਬੀ ਦੇ ਵਾਸਤੇ ਉਹਦਾ ਅਕਾਊਂਟ ਖੁੱਲ੍ਹਾ। ਇਹ ਤੋਂ ਹਿਸਾਬ ਲਾ ਲਓ ਸਰਕਾਰਾਂ ਤੇ ਪ੍ਰਸ਼ਾਸਨ ਕੀ ਚਾਹੁੰਦਾ। ਮੈਨੂੰ ਸਮਝ ਨਹੀਂ ਆਉਂਦੀ ਉਹਨਾਂ ਲੋਕਾਂ ਦੀ, ਜਦੋਂ ਕੋਈ ਇੱਦਾਂ ਦੀ ਘਟਨਾ ਵਾਪਰਦੀ ਆ ਉਹਨੂੰ ਕਾਨੂੰਨ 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 ਕਰਦੇ ਨੇ, ਉਦੋਂ ਕਾਨੂੰਨ ਕਿੱਥੇ ਸੀ ਜਦੋਂ ਇਹਦੇ ਖਿਲਾਫ ਦਰਖਾਸਤਾਂ ਦਿੱਤੀਆਂ ਗਈਆਂ।
ਕੰਚਨ ਕੁਮਾਰੀ ਉਰਫ kamal kaur ਭਾਬੀ ਦੇ ਕਤਲ ਤੋਂ ਬਾਅਦ ਪੰਜਾਬ 'ਚ ਚਰਚਾਵਾਂ ਛਿੜੀਆਂ, ਤਾਂ ਇਸੇ ਦੇ ਉੱਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਨੇ barjinder singh parwana. ਗੱਲਬਾਤ ਕਰਾਂਗੇ ਕਿ ਪੰਜਾਬ ਦੇ ਵਿੱਚ ਕਾਨੂੰਨ ਹੱਥ 'ਚ ਲਿਆ ਗਿਆ ਜਾਂ ਇਹ ਜੋ ਹੋਇਆ ਉਹ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰਾ ਪਹਿਲਾ ਹੀ ਸਵਾਲ ਇਹ ਹੈ, ਇਹ ਗਲਤ ਹੋਇਆ ਜਾਂ ਠੀਕ ਹੋਇਆ?
ਜਦੋਂ ਦੇਖੋ ਸਰ ਆਗ ਲੱਗਤੀ ਹੈ ਧੂੰਆਂ ਤੋਂ ਉੱਠਤਾ ਹੈ, ਸੋ ਹੁਣ ਧੂੰਆਂ ਉੱਠਣਾ ਸੁਭਾਵਕ ਹੈ। ਮੈਨੂੰ ਸਮਝ ਨਹੀਂ ਆਉਂਦੀ ਉਹਨਾਂ ਲੋਕਾਂ ਦੀ ਵੀ ਇਹ ਲੋਕਾਂ ਨੂੰ ਜਦੋਂ ਕੋਈ ਇੱਦਾਂ ਦੀ ਘਟਨਾ ਵਾਪਰਦੀ ਆ ਉਹਨੂੰ ਕਾਨੂੰਨ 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 ਕਰਦੇ ਨੇ, ਉਦੋਂ ਕਾਨੂੰਨ ਕਿੱਥੇ ਸੀ ਜਦੋਂ ਇਹਦੇ ਖਿਲਾਫ ਦਰਖਾਸਤਾਂ ਦਿੱਤੀਆਂ ਗਈਆਂ? ਉਦੋਂ ਕਾਨੂੰਨ ਕਿੱਥੇ ਸੀ ਜਦੋਂ ਇਹਦੇ ਖਿਲਾਫ ਦਰਖਾਸਤਾਂ ਦੇਣ ਵਾਲਿਆਂ ਦੇ ਉੱਪਰ ਪੁੱਠਾ ਪਰਚਾ ਪਾਉਣ ਦੀ ਜਿਹੜੀ ਸੀਗੀ ਪੁਲਿਸ ਪ੍ਰਸ਼ਾਸਨ ਜਿਹੜੇ ਸੀਗੇ ਉਹਨਾਂ ਨੇ ਕਾਰਵਾਈ ਕਰਨ ਦੀ ਆਖੀ, ਉਦੋਂ ਕਾਨੂੰਨ ਕਿੱਥੇ ਸੀ? ਵੱਡੇ ਵੀਰ, ਕਾਨੂੰਨ ਆ ਕਤਲ ਵੇਲੇ ਜੇਲ੍ਹਾਂ ਭਰੀਆਂ ਹੋਈਆਂ ਨੇ, ਜੇ ਕਾਨੂੰਨ ਦੀ ਗੱਲ ਕਰਨੀ ਆ ਤੇ ਫਿਰ ਜੇਲ੍ਹਾਂ ਹੀ ਨਾ ਆਉਣ। ਇਹ ਕਹਿੰਦੇ ਕਾਨੂੰਨ ਕਿੱਥੇ? ਦੁਨੀਆ ਤੇ ਨਿੱਤ ਕੰਮ ਕਰਦੀ, ਤੁਸੀਂ ਘਰ ਜਾ ਵੜਦੇ ਉਹਨਾਂ ਦੇ, ਰੋਜ਼ ਕਤਲ ਹੁੰਦੇ ਜ਼ਮੀਨਾਂ ਪਿੱਛੇ, ਰੋਜ਼ ਕਤਲ ਹੁੰਦੇ ਪੈਸਿਆਂ ਪਿੱਛੇ, ਰੋਜ਼ ਕਤਲ ਹੁੰਦੇ ਇੱਜ਼ਤ ਪਿੱਛੇ। ਉਦੋਂ ਉਦੋਂ ਇਹ ਲੋਕਾਂ ਨੂੰ ਕਾਨੂੰਨ ਨਹੀਂ ਵਿਖਦਾ। ਛੱਡੋ, ਸਾਡੇ ਵੇਲੇ ਕਾਨੂੰਨ ਕਿੱਥੇ ਆ? ਮੈਂ ਪਟਿਆਲੇ ਕਾਲੀ ਮਾਤਾ ਮੰਦਿਰ ਦੇ ਵਿੱਚ ਮਸਲੇ 'ਚ ਮੈਂ ਦੁਖਨਿਵਾਰਨ ਸਾਹਿਬ ਬੈਠਾ ਤੇ ਮੇਰੇ ਤੇ ਪਰਚੇ ਵੱਡੇ ਹੋਏ, ਉਦੋਂ ਕਾਨੂੰਨ ਕਿੱਥੇ? ਜਿਹਦੇ ਕਹਿੰਦੇ ਪਰਵਾਨਾ ਮਾਸਟਰ ਮਾਈਂਡ। ਅਸੀਂ ਇੱਥੇ ਬੈਠੇ ਆ, ਨਰੜੂ ਧਰਨੇ ਤੇ ਬੈਠੇ ਆ, ਦੋ ਸਾਲ ਬਾਅਦ ਪਤਾ ਲੱਗਣ ਡਿਆ ਮੈਨੂੰ ਮੇਰੇ ਤੇ ਪਰਚਾ ਹੋਇਆ ਪਿਆ। ਭਾਈਜਾਨ ਉਦੋਂ ਕਾਨੂੰਨ ਕਿੱਥੇ ਹੈ? ਮੈਂ ਪੰਜ ਮਹੀਨੇ ਬਾਅਦ ਇੱਕ ਸ਼ਿਵ ਸੈਨਾ ਵਾਲੇ ਦੇ ਲੈਟਰ ਦੇ ਉੱਪਰ ਪੰਜ ਮਹੀਨੇ ਬਾਅਦ ਮੇਰੇ ਤੇ ਕਤਲ ਦਾ ਪਰਚਾ ਪਾ ਦਿੱਤਾ ਜਾਂਦਾ ਕਪੂਰਥਲੇ ਤਿੰਨ ਸੌ ਦੋ, ਜਿਹ 'ਚ ਮੈਂ ਅੱਠ ਮਹੀਨੇ ਜੇਲ੍ਹ ਕੱਟ ਕੇ ਆਉਣਾ। ਜਨਾਬ ਜੀ ਉਦੋਂ ਕਾਨੂੰਨ ਕਿੱਥੇ ਹੈ? ਜਦੋਂ ਸਾਡੇ ਬੱਚਿਆਂ ਨੂੰ ਸਾਰੀ ਰਾਤ ਜਗਾਇਆ ਜਾਂਦਾ ਹੈ, ਮੇਰੇ ਪਰਿਵਾਰ ਨੂੰ ਘੇਰਾ ਪਾਇਆ ਜਾਂਦਾ, ਮੇਰੇ ਸਹੁਰਾ ਸਾਹਿਬ ਹਾਰਟ ਦੀ ਸਰਜਰੀ ਹੋਈ ਹੈ, ਚੱਕ ਕੇ ਲੈ ਜਾਂਦੀ ਹੈ ਪੁਲਿਸ, ਸੀਆਈ ਸਟਾਫ ਸ਼ਮਿੰਦਰ ਸਿੰਘ ਚੱਕ ਕੇ ਲੈ ਜਾਂਦਾ ਹੈ। ਜਨਾਬ ਜੀ ਉਦੋਂ ਕਾਨੂੰਨ ਕਿੱਥੇ ਹੈ?
ਅੱਜ ਕਾਨੂੰਨ ਚੇਤੇ ਆ ਜਾਂਦਾ ਲੋਕਾਂ ਨੂੰ, ਸਾਡੇ ਵਾਰੀ ਕਿਉਂ ਚੇਤੇ ਨਹੀਂ ਹੁੰਦਾ? ਮੈਂ ਮੈਂ ਮੰਨ ਗਿਆ ਚਲੋ ਕਾਨੂੰਨ ਦੀ ਨਿਗਾਹ ਦੇ ਵਿੱਚ ਇਹ ਗਲਤ ਹੋਊਗਾ, ਪਰ ਸਾਡੀ ਵਾਰੀ ਕਾਨੂੰਨ ਕਿਉਂ ਨਹੀਂ ਚੇਤੇ ਆਉਂਦਾ ਇਹਨਾਂ ਦੱਗੜ ਦੱਲਿਆਂ ਨੂੰ ਜਿਹਨਾਂ ਤੁਸੀਂ ਗੱਲ ਕਰ ਰਹੇ ਹੋ? ਪੰਜ ਸੱਤ ਦਸ ਜਣੇ ਹੋਣਗੇ ਜਨਾਬ, ਬਹੁਤੇ ਨਹੀਂ ਹੈਗੇ, ਕੁਛ ਨੇ, ਬਹੁਤੇ ਤਾਂ ਉਹ ਨੇ, ਭਾਵੇਂ ਹਿੰਦੂ, ਭਾਵੇਂ ਸਿੱਖ, ਭਾਵੇਂ ਮੁਸਲਮਾਨ, ਹਰ ਇੱਕ ਧਰਮ, ਹਰ ਇੱਕ ਸੰਸਥਾ, ਹਰ ਇੱਕ ਰਾਜਨੀਤਿਕ ਸ਼ਖਸੀਅਤੀ ਦਾ ਸ਼ਖਸੀਅਤਾਂ ਵੀ
ਹਾਂ ਬਿਲਕੁਲ, ਬਹੁਤ ਸਾਰੇ ਹਿੰਦੂ ਵੀ ਨੇ ਜਿਹੜੇ ਇਹਨੂੰ ਅੰਮ੍ਰਿਤਪਾਲ ਨੂੰ ਚੰਗਾ ਕਹਿ ਰਹੇ ਨੇ।
ਭਾਜੀ ਡਿਫੈਂਡ ਕਰ ਰਹੇ ਨੇ, ਉਹ ਡਿਫੈਂਡ ਕਰ ਰਹੇ ਨੇ ਉਹ। ਕਿਉਂਕਿ ਜਦੋਂ ਗੱਲ ਕਰੀਏ ਤਾਂ ਜਿਹੜੀ ਉਹ ਕੁੜੀ ਸੀ, ਉਹ ਸਿੱਖਾਂ ਦੀ ਕੁੜੀ ਥੋੜ੍ਹੀ ਸੀ, ਆਫਟਰ ਆਲ ਤਾਂ ਯੂਪੀ ਬਿਹਾਰ ਤੋਂ ਆਈ ਹੋਈ ਸੀ। ਤੇ ਜੇ ਹੁਣ
ਇਸ ਹੋਰ ਵੀ ਬਹੁਤ ਸਾਰੇ ਸਵਾਲ ਇਹ ਜਿਹੜੇ ਨੇ ਕਿ ਕੰਚਨ ਕੁਮਾਰੀ ਨਾਮ ਹੈ, ਪੰਜਾਬ ਤੋਂ ਬਾਹਰ ਦੀ ਹੈ, ਪਰ ਪੰਜਾਬ ਦੇ ਵਿੱਚ ਆਈ ਤੇ ਸਿੱਖਾਂ ਦਾ ਨਾਮ ਰੱਖ ਲਿਆ, ਪਿੱਛੇ ਕੌਰ ਲਾ ਲਿਆ, ਤੇ ਬਦਨਾਮੀ ਤਾਂ ਸਿੱਖਾਂ ਦੀ ਹੋ ਰਹੀ ਹੈ।
ਚਲੋ ਭਾਜੀ ਹੁਣ ਆਪਾਂ ਇਹ ਤਾਂ ਦੇਖੋ ਤੁਹਾਨੂੰ ਵੀ ਪਤਾ ਹੈ ਵੀ ਸਿੰਘ ਕੌਰ ਲਾ ਕੇ ਉਹ ਅੰਮ੍ਰਿਤਪਾਲ ਨੇ ਵੀ ਇਹੀ ਗੱਲ ਕਹੀ ਆ ਵੀ ਜਿਹਦੇ ਨਾਂ ਪਿੱਛੇ ਸਿੰਘ ਲੱਗੂ, ਜਿਹਦੇ ਨਾਂ ਪਿੱਛੇ ਕੌਰ ਲੱਗੂ, ਕਹਿੰਦਾ ਜਿਹੜਾ ਖਾਸ ਕਰਕੇ ਪੰਜਾਬ ਦੇ ਵਿੱਚ ਵੀ ਜਿਹੜਾ ਪੰਜਾਬ ਦੇ ਵਿੱਚ ਰਹਿ ਕੇ ਇੱਦਾਂ ਦੀ ਵੀਡੀਓ ਪਾਊਗਾ, ਉਹਨੇ ਪੰਜਾਬ ਤੋਂ ਬਾਹਰ ਦੀ ਗੱਲ ਨਹੀਂ ਕੀਤੀ ਭਾਜੀ, ਉਹਨੇ ਪੰਜਾਬ ਦੀ ਗੱਲ ਕੀਤੀ ਹੈ ਨਾ, ਠੀਕ ਆ। ਵੀ ਜਿਹੜਾ ਇਹ ਕੁਛ ਕਰੂਗਾ ਉਹ ਭੁਗਤੂਗਾ ਤੇ ਭੁਗਤਿਆ। ਜੇ ਤੁਸੀਂ ਤੁਸੀਂ ਨਾ ਤੁਸੀਂ ਕੰਚਨ ਕੁਮਾਰੀ ਦਾ ਸਿਰਫ ਉਹ ਪੱਖ ਵੇਖ ਰਹੇ ਹੋ ਜਿਹੜਾ ਉਹ ਸੋਸ਼ਲ ਮੀਡੀਆ 'ਤੇ ਵਿਖਾ ਰਹੀ ਹੈ, ਉਹ ਪੱਖ ਜੇ ਤੁਹਾਡਾ ਸਾਹਮਣੇ ਆਏ ਦੂਜਾ ਜਿਹੜੇ ਕਹਿੰਦੇ ਸਹੀ ਹੈ, ਮੈਂ ਮੈਂ ਉਹਨਾਂ ਮੈਂ ਭਰਾਵਾਂ ਨੂੰ ਬੇਨਤੀ ਕਰਦਾ, ਉਹਨਾਂ ਦੀਆਂ ਧਰਮ ਪਤਨੀਆਂ ਮੇਰੀਆਂ ਭੈਣਾਂ ਹੀ ਨੇ, ਸ਼ਬਦ ਨਹੀਂ ਚੰਗਾ ਲੱਗਦਾ, ਪਰ ਮੈਂ ਉਹ ਵੀਡੀਓ ਲੈ ਕੇ ਆਵਾਂਗਾ ਉਹਨਾਂ ਦੀਆਂ, ਉਹ ਆਪਣੀ ਭੈਣ ਨੂੰ, ਆਪਣੀ ਘਰਵਾਲੀ ਨੂੰ, ਆਪਣੇ ਬੱਚਿਆਂ ਨੂੰ ਕੋਲ ਬਿਠਾਉਣ, ਜਿਹਦੇ ਵਿੱਚ ਉਹ ਕਮਲਾ ਜਿਹਾ ਮੂਰਖ ਆ, ਕਿਉਂਕਿ ਨਿਹੰਗ ਸਿੰਘ ਸਦਾ ਚੜ੍ਹਦੀ ਕਲਾ ਦੇ ਵਿੱਚ ਹੁੰਦੇ ਨੇ, ਉਹ ਨਿਹੰਗ ਸਿੰਘ ਬਾਣੇ ਦੇ ਵਿੱਚ ਨਿਹੰਗ ਸਿੰਘਾਂ ਨੂੰ ਬਦਨਾਮ ਕਰ ਰਿਹਾ, ਨਿਹੰਗ ਸਿੰਘ ਫੌਜਾਂ ਨੂੰ ਜਿਹੜਾ ਉਹਦੇ ਬਾਰੇ ਸੋਚਣਾ ਚਾਹੀਦਾ, ਉਹ ਆਪਣੀ ਜਨਾਨੀ ਨੂੰ ਬਿਠਾਵੇ। ਉੱਤੇ ਪਹਿਲਾਂ ਹੀ ਬਲਾਤਕਾਰ ਦੇ ਉੱਤੇ ਪੰਜਾਹ ਕੇਸ ਚੱਲਦੇ ਨੇ। ਫਿਰ ਰਹੇ ਸ਼ਿਵ ਸੈਨਾ ਵਾਲੇ, ਉਹ ਆਪਣੀਆਂ ਜਨਾਨੀਆਂ ਨੂੰ ਕੋਲ ਬਿਠਾਉਣ, ਬੁਲਾਉਣ, ਮੈਂ ਉਹ ਵੀਡੀਓ ਲੈ ਕੇ ਆਵਾਂਗਾ, ਉਹਨਾਂ ਦੇ ਪਰਿਵਾਰ 'ਚ ਜਾਵਾਂਗਾ, ਉਹਨਾਂ ਨੂੰ ਜੇਕਰ ਡਰ ਹੈ ਕੋਈ ਤਾਂ ਮੇਰੇ ਭਾਵੇਂ ਘਰ ਆ ਜਾਣ, ਸਿਕਿਉਰਿਟੀ ਵੀ ਖਤਰਾ ਕੋਈ, ਅਸੀਂ ਕਿਸੇ ਹੋਰ ਨੂੰ ਭੇਜ ਦਾਂਗੇ, ਉਹ ਵੀਡੀਓ ਭੇਜਾਂਗੇ kamal kaur ਕੰਮ ਉਹਦੇ ਕੰਚਨ ਕੁਮਾਰੀ ਦੀਆਂ, ਉਹ ਵੀਡੀਓ ਵੇਖਣ, ਉਸ ਤੋਂ ਬਾਅਦ ਉਹ ਜਸਟੀਫਾਈ ਕਰਨ ਵੀ ਅੰਮ੍ਰਿਤਪਾਲ ਮਹਿਰੋਂ ਨੇ ਸਹੀ ਕੀਤਾ ਕਿ ਗਲਤ ਕੀਤਾ।
ਤੁਸੀਂ ਗੱਲ ਕਰੋ ਨਿਹੰਗ ਰਸੂਲਪੁਰ ਦੀ, ਉਹ ਤਾਂ ਕਾ ਡਿਫੈਂਡ ਕਰ ਰਹੇ ਨੇ ਕਿ ਜੋ ਗਲਤ ਹੋਇਆ।
ਨਿਹੰਗ ਸ਼ਬਦ ਨਾ ਵਰਤੋ ਭਾਜੀ, ਹਾਂ ਨਿਹੰਗ ਸ਼ਬਦ ਨਾ ਵਰਤੋ ਉਸ ਬੰਦੇ ਵਾਸਤੇ।
ਹਾਂ, ਰਸੂਲਪੁਰ ਕਹਿ ਲਈਏ ਆਪਾਂ, ਹਾਂ ਰਸੂਲਪੁਰ ਕਹਿ ਲਈਏ ਆਪਾਂ,
ਨਿਹੰਗ ਸ਼ਬਦ ਜਿਹੜਾ ਬੜਾ ਸਤਿਕਾਰਤ ਸ਼ਬਦ ਹੈ, ਪੰਥ ਪਾਤਸ਼ਾਹ ਦਾ ਸ਼ਬਦ ਹੈ, ਐਸੇ ਦੱਗੜ ਦਲਿਆਂ ਵਾਸਤੇ, ਲੋਫਰਾਂ ਵਾਸਤੇ ਨਿਹੰਗ ਸ਼ਬਦ ਸਿੰਘ ਸ਼ਬਦ ਨਹੀਂ ਹੈਗਾ।
ਹਾਂ ਬਿਲਕੁਲ। ਔਰ ਰਸੂਲਪੁਰ ਕੱਲ ਪਰਸੋਂ ਦੇ ਕਹਿ ਰਹੇ ਨੇ ਕਿ ਇੰਟਰਵਿਊ ਜੋ ਡਿਫੈਂਡ ਕਰ ਰਹੇ ਨੇ ਕਿ ਜੋ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਉਹ ਗਲਤ ਕੀਤਾ, ਤੁਸੀਂ ਨਿਹੱਥੇ ਤੇ ਵਾਰ ਕਰਤਾ, ਖਾਸ ਕਰਕੇ।
ਭਾਜੀ ਇੱਕ ਜਨਾਨੀ ਇੰਟਰਵਿਊ ਦੇ ਰਹੀ ਹੈ, ਕਹਿੰਦੀ ਤੈਨੂੰ ਇੱਥੇ ਤਾਂ ਵਾਰ ਆ ਗਿਆ ਜਨਾਨੀ, ਜਦੋਂ ਕਹਿੰਦੀ ਤੂੰ ਮੇਰੇ ਤੇ ਵਾਰ ਕੀਤਾ ਸੀ, ਉਹ ਜਨਾਨੀ ਕਹਿੰਦੀ ਵੀ ਤੈਨੂੰ ਉਹਦੀ ਇੱਜ਼ਤ ਵਿਖਣ ਲੱਗ ਗਈ ਜਦੋਂ ਤੂੰ ਕਹਿੰਦੀ ਮੇਰੀ ਇੱਜ਼ਤ ਲੁੱਟੀ ਸੀ। ਉਹ ਜਵਾਬ ਦੇਵੇ ਇਹਨਾਂ ਗੱਲਾਂ ਦਾ। ਉਹਦੇ ਉੱਪਰ ਰੇਪ ਦੇ ਕੇਸ ਚੱਲਦੇ ਪਏ ਨੇ, ਉਹਦੇ ਉੱਪਰ ਬਲਾਤਕਾਰ ਦੇ ਕੇਸ ਚੱਲਦੇ ਪਏ ਨੇ, ਉਸ ਇਨਸਾਨ ਦੇ ਉੱਪਰ ਠੱਗੀ ਦੇ ਕੇਸ ਚੱਲਦੇ ਪਏ ਨੇ, ਉਹ ਡਿਫੈਂਡ ਕਰਨਗੇ ਭਾਈ ਅੰਮ੍ਰਿਤਪਾਲ ਸਿੰਘ ਨੂੰ, ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰਨਗੇ। ਸਰ, ਜਿਨ੍ਹਾਂ ਦੇ ਘਰ ਕੱਚ ਦੇ ਹੁੰਦੇ ਨੇ ਨਾ, ਜਿਨ੍ਹਾਂ ਦੇ ਘਰ ਸ਼ੀਸ਼ਿਆਂ ਦੇ ਬਣੇ ਹੁੰਦੇ ਨੇ, ਦੂਜਿਆਂ ਦੇ ਘਰ ਤੇ ਪੱਥਰ ਨਹੀਂ ਮਾਰਦੇ।
ਪਰ ਉਹ ਤਾਂ ਚੈਨਲਾਂ ਤੇ
ਜਿਹੜੇ ਆਪ ਬਲਾਤਕਾਰ ਦੇ ਕੇਸ 'ਚ ਘਿਰੇ ਫਿਰਦੇ ਨੇ, ਉਹ ਦੂਜਿਆਂ ਨੂੰ ਕੀ ਇੱਜ਼ਤ ਸਿਖਾਉਣਗੇ?
ਪਰ ਉਹ ਇੰਟਰਵਿਊਆਂ ਦੇ ਰਹੇ ਨੇ ਚੈਨਲਾਂ ਤੇ ਬੈਠ ਕੇ ਕਿ ਅਸੀਂ ਹਿੰਦੂ ਸਮਾਜ ਵੱਲੋਂ, ਮੈਂ ਉਹ ਖੁਦ ਨੂੰ ਨਿਹੰਗ ਸਿੰਘ ਕਹਿ ਰਹੇ ਨੇ ਕਿ ਮੈਂ ਨਿਹੰਗ ਸਿੰਘ ਹਾਂ, ਅਸੀਂ ਇਹਦਾ ਵਿਰੋਧ ਕਰਦੇ ਹਾਂ, ਪਰ ਉਹ ਜਿਹੜਾ ਮੈਸੇਜ ਆ ਉਹ ਤਾਂ ਗਲਤ ਜਾ ਰਿਹਾ ਨਾ ਕਿ ਇੱਕ ਪਾਸੇ ਤੁਸੀਂ,
ਮੇਰਾ ਭਾਜੀ ਹੁਣ ਨਿਹੰਗ ਸਿੰਘ ਜਥੇਬੰਦੀਆਂ ਵੇਖਣ ਉਹਦਾ ਕੀ ਕਰਨਾ? ਅਸੀਂ ਤਾਂ ਠੇਕਾ ਨਹੀਂ ਨਾ ਲਿਆ। ਨਿਹੰਗ ਸਿੰਘ ਫੌਜਾਂ ਨੂੰ ਨਹੀਂ ਵਿਖਦਾ, ਪੰਥ ਪਾਤਸ਼ਾਹ ਨੂੰ ਨਹੀਂ ਵਿਖਦਾ, ਲਾਡਲੀਆਂ ਫੌਜਾਂ ਨੂੰ ਨਹੀਂ ਵਿਖਦਾ ਵੀ ਬਾਣੇ ਦੀ ਬਦਨਾਮੀ ਹੁੰਦੀ, ਨਿਹੰਗ ਸਿੰਘ ਫੌਜਾਂ ਦੀ ਬਦਨਾਮੀ ਹੁੰਦੀ, ਉਹਨਾਂ ਨੂੰ ਨਹੀਂ ਵਿਖਦਾ। ਸਾਨੂੰ ਦਰਦ ਹੈ। ਅਸੀਂ ਛਿਆਨਵੇਂ ਕਰੋੜੀ ਪੰਥ ਪਾਤਸ਼ਾਹ ਨੂੰ ਬੇਨਤੀ ਕਰਾਂਗੇ, ਬਾਬਾ ਬਿਧੀ ਚੰਦੀਆ ਨੂੰ ਬੇਨਤੀ ਕਰਾਂਗੇ, ਮੜੀਆਂ ਲਾਲਾਂ ਨੂੰ ਬੇਨਤੀ ਕਰਾਂਗੇ, ਬਾਬਾ ਜੋਗਾ ਸਿੰਘ ਤਰਨਤਾਰਨ ਨੂੰ ਬੇਨਤੀ ਕਰਾਂਗੇ, ਜਿਵੇਂ ਨਿਹੰਗ ਸਿੰਘ ਫੌਜਾਂ ਦਿੰਦੀਆਂ ਨੇ, ਮਸਾਇਲੀ ਸਜ਼ਾ ਦਿੰਦੀਆਂ ਨੇ, ਲਿਆਓ ਨੂੜ ਕੇ ਨੂੰ, ਲਿਆਓ ਇਹਦੀਆਂ ਮੁਸ਼ਕਾਂ ਬੰਨ੍ਹ ਕੇ। ਬਹੁਤ ਕੁਛ ਚਾਲੀ ਦਿਨ ਘੋੜਿਆਂ ਨੂੰ ਪੱਠੇ ਨੂੰ ਅਕਲ ਆਵੇ ਨਿਹੰਗ ਸਿੰਘਾਂ ਦਾ ਬਾਣਾ ਕੀ ਹੁੰਦਾ।
ਪਰ ਉਹ ਬਾਬਾ ਬਲਵੀਰ ਸਿੰਘ ਦੀ ਵੀ ਕੱਲ ਇੰਟਰਵਿਊ ਆ ਗਈ ਸ਼ਾਮ ਨੂੰ ਕਿ ਜੋ ਅੰਮ੍ਰਿਤਪਾਲ ਨੇ ਕੀਤਾ ਉਹ ਗਲਤ ਹੈ, ਕਿ ਨਿਹੱਥੇ ਤੇ ਵਾਰ ਨਹੀਂ ਕਰਨਾ ਚਾਹੀਦਾ ਖਾਲਸੇ ਨੂੰ।
ਭਾਜੀ ਗੱਲ ਤੁਸੀਂ ਨਿਹੱਥੇ ਤੇ ਵਾਰ ਨਹੀਂ ਕਰਦੇ, ਫਿਰ ਇੰਦਰਾ ਗਾਂਧੀ ਵੀ ਨਿਹੱਤੀ ਸੀ, ਉਹਨੂੰ ਗਲਤ ਕਵਾਂਗੇ ਅੱਜ ਆਪਾਂ? ਦੱਸੋ ਫਿਰ। ਉਹ ਦੱਸੋ ਵੀ ਭਾਈ ਬੇਅੰਤ ਸਿੰਘ ਨੇ ਗਲਤ ਕੀਤਾ, ਭਾਈ ਸਤਵੰਤ ਸਿੰਘ ਨੇ ਗਲਤ ਕੀਤਾ, ਇਸ ਗੱਲ ਨੂੰ ਵੀ ਨਾਲ ਕਲੀਅਰ ਕਰੋ। ਫਿਰ ਫਿਰ ਚਮਕੀਲੇ ਦੇ ਨਾਲ ਜਿਹੜੇ ਬੰਦੇ ਦੀਪੇ ਤੇ ਯੋਧਿਆਂ ਨੇ ਚਮਕੀਲਾ ਰੋੜਿਆ, ਉਹਦੇ ਘਰ ਵਾਲੀ ਨਾਲ ਰੋੜੀ, ਫਿਰ ਉਹਨੂੰ ਵੀ ਕਹੋ ਵੀ ਉਹ ਵੀ ਗਲਤ ਸੀ। ਨਾਲ ਇਹ ਕਲੀਅਰ ਕਰੋ ਫਿਰ, ਜੇ amritpal singh mehron ਗਲਤ ਹੈ, ਫਿਰ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਨੂੰ ਵੀ ਤੁਸੀਂ ਗਲਤ ਸਾਬਤ ਕਰੋ ਵੀ ਉਹ ਵੀ ਗਲਤ ਨੇ। ਉਹ ਕਿੱਥੋਂ ਠੀਕ ਹੋ ਗਏ ਫਿਰ ਸਾਡੇ ਵਾਸਤੇ? ਉਦੋਂ ਇੰਦਰਾ ਗਾਂਧੀ ਨੇ ਬੰਦੂਕ ਫੜੀ ਸੀ ਜਦੋਂ ਗੋਲੀਆਂ ਚਲਾਈਆਂ ਉਹਦੇ ਤੇ, ਚਮਕੀਲੇ ਦੇ ਚਮਕੀਲੇ ਦੇ ਘਰ ਨੇ ਬੰਦੂਕਾਂ ਫੜੀਆਂ ਸੀ ਜਦੋਂ ਉੱਤੇ ਗੋਲੀਆਂ ਚਲਾਈਆਂ। ਇਹਦਾ ਭਾਜੀ ਜੋ ਕਰੇਗਾ ਸੋ ਭਰੇਗਾ। ਉਹਨੇ ਗੁਨਾਹ ਕੀਤੇ, ਮਾੜੇ ਗੁਨਾਹ ਕੀਤੇ, ਬੱਚੇ ਗੁਨਾਹ ਕੀਤੇ ਤੇ ਖਾਲਸੇ ਨੇ ਸਜ਼ਾ ਦਿੱਤੀ ਆ। ਚਮਕੀਲੇ ਚਮਕੀਲੇ ਘਰ ਵਾਲੀ ਨੇ ਲੋਕ ਲੱਚਰਪੁਣਾ ਫੈਲਾਇਆ ਉਸ ਸਮੇਂ ਦੇ ਵਿੱਚ। ਸਿੰਘਾਂ ਨੇ ਬੜਾ ਸਮਝਾਇਆ, ਸਿੰਘਾਂ ਨੇ ਜਦੋਂ ਸਭ ਤੇ ਜਗ ਜ਼ਾਹਿਰ ਆ, ਚਮਕੀਲੇ ਨੂੰ ਬਹੁਤ ਸਮਝਾਇਆ ਸੀ, ਦੁਬਾਰਾ ਫਿਰ ਚੱਲ ਪਿਆ, ਚੜਾਤਾ ਗੱਡੀ। ਇਸੇ ਤਰ੍ਹਾਂ kamal kaur ਜਿਹੜੀ ਕੰਚਨ ਕੁਮਾਰੀ ਆ, ਕੰਚਨ ਤਿਵਾੜੀ, ਉਹਨੂੰ ਵੀ ਸਮਝਾਇਆ, ਬਹੁਤ ਸਮਝਾਇਆ ਉਹਨੂੰ, ਉਹਨੂੰ ਪੈਸੇ ਵੀ ਦਿੱਤੇ ਗਏ। ਆਪ amritpal singh mehron ਦੇ ਵੀਰ ਮਨਜੋਤ ਸਿੰਘ ਨੂੰ ਪੁੱਛ ਲਿਓ ਤੁਸੀਂ, ਗੜਦੀਵਾਲ ਜਾਏ ਤੁਸੀਂ, ਇੰਟਰਵਿਊ ਕਰਕੇ ਆਏ ਹੋ, ਅੱਖਾਂ ਸਾਹਮਣੇ ਡੇਢ ਡੇਢ ਲੱਖ ਰੁਪਏ ਇੱਕ ਵਾਰ, ਪੰਜਾਹ ਲੱਖ ਇੱਕ, ਪੰਜਾਹ ਹਜ਼ਾਰ ਇੱਕ ਵਾਰ, ਗੱਡੀ ਠੀਕ ਕਰਾਉਣੀ ਇੱਕ ਵਾਰ, ਉਹਨੂੰ ਪੰਜਾਹ ਵਾਰ ਤੁਹਾਨੂੰ ਸਮਝਾਤਾ ਭਾਜੀ। ਹੁਣ ਜਦੋਂ ਬੰਦਾ ਸਮਝੇ ਨਾ, ਚੂੰ ਕਰਾ ਜਮਾ ਹਿਲ ਤੇ ਦਰ ਗੁਜਸਤ ਹਲਾਲ ਅਸਬੁਤਨ ਬਸ਼ ਮਸ਼ੀਰ ਦਸਤ। ਮਹਾਰਾਜ ਕਹਿੰਦੇ ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਜਾਣੇ, ਫਿਰ ਤਲਵਾਰ ਦੇ ਮੁੱਠੀ ਨੂੰ ਹੱਥ ਪਾਉਣਾ ਜਾਇਜ਼ ਹੈ। ਫਿਰ ਕੀ ਗੁਨਾਹ ਕੀਤਾ ਜੀ? ਤੁਸੀਂ ਦੱਸੋ ਕੀ ਗੁਨਾਹ ਕੀਤਾ? ਹੁਣ ਅੱਠ ਅੱਠ ਸਾਲ ਦੇ ਬੱਚਿਆਂ ਤੁਹਾਡੀਆਂ ਸਾਹਮਣੇ ਲਿਆ ਕੇ ਵੀਡੀਓ ਵਿਖਾ ਦਿਓ, ਜਿਹੜੇ ਕਹਿੰਦੇ ਨੇ ਵੀ ਅੰਮ੍ਰਿਤਪਾਲ ਮਹਿਰੋਂ ਨੇ ਗਲਤ ਕੀਤਾ। ਮੈਂ ਵਾਰ-ਵਾਰ ਕਹਿੰਦਾ, ਉਹਦੀ ਵੀਡੀਓ ਵਿਖਾ ਦਿਓ ਆਪਣੀ ਪੰਜ ਪੰਜ ਸੱਤ ਸੱਤ ਸਾਲ ਦੇ ਬੱਚਿਆਂ ਦੀ।
ਮੈਂ ਇੱਕ ਉਹਨਾਂ ਦੀ ਵੀਡੀਓ ਦੇਖ ਰਿਹਾ ਸੀ ਕਿ ਪਹਿਲਾਂ ਵੀਡੀਓ 'ਚ ਕਹਿ ਰਹੇ ਸੀ ਕਿ ਮੈਂ ਰਾਤ ਇਦਾਂ ਕੀਤਾ, ਫਿਰ ਉਹ ਬੱਚੇ ਸੇਮ ਉਦਾਂ ਹੀ ਉਹਦੀ ਰੀਸ ਲਾਉਣ ਲੱਗ ਗਏ।
ਉਹੀ ਤੇ ਗੱਲ ਹੈ ਭਾਜੀ, ਉਹ ਕੰਮ ਹੀ ਤਾਂ ਕੀਤਾ ਏ। ਉਹ ਜਿਹੜੀ ਅੱਠ ਸਾਲ ਬੱਚੇ ਕਹਿੰਦੀ ਬੂਆ ਅਸੀਂ ਵੀ ਇਦਾਂ ਹੀ ਕਰਾਂਗੇ, ਭਾਜੀ ਵੇਖਿਆ ਜਾਂਦਾ ਸਾਡੇ ਕੋਲ ਤਾਂ ਨਹੀਂ ਵੇਖਿਆ ਜਾਂਦਾ।
ਹਾਂ ਬਿਲਕੁਲ, ਨਹੀਂ ਵੇਖਿਆ ਨਹੀਂ, ਸਾਡੇ ਕੋਲ ਨਹੀਂ ਵੇਖਿਆ, ਸਾਨੂੰ ਆਪ ਗੁੱਸਾ ਆਉਂਦਾ।
ਫਿਰ ਜਿਹੜੇ ਬੰਦੇ ਨੂੰ ਗੁੱਸਾ ਆਇਆ ਉਹਨੇ ਕਾਰਵਾਈ ਪਾਤੀ, ਫਿਰ ਗੁਨਾਹ ਕੀ ਹੈ? ਇਹ ਤਾਂ ਐਕਸ਼ਨ ਦਾ ਰਿਐਕਸ਼ਨ ਹੈ ਨਾ। ਇੱਥੇ ਨਿਹੱਥੇ ਵਾਲੀ ਤਾਂ ਗੱਲ ਹੀ ਕੋਈ ਨਹੀਂ, ਇੱਥੇ ਤਾਂ ਬੀਬੀ ਵਾਲੀ ਗੱਲ ਹੀ ਕੋਈ ਨਹੀਂ।
ਆਉਣ ਵਾਲੇ ਸਮੇਂ 'ਚ ਤੁਹਾਡੀਆਂ ਧੀਆਂ ਭੈਣਾਂ ਘਰ ਦੇ ਬੱਚਿਆਂ ਨੂੰ ਨੰਗੀਆਂ ਕਰਕੇ ਜਾਂਦੀ, ਉਹ ਚੰਗਾ ਸੀ? ਉਹ ਚੰਗਾ ਸੀ ਫਿਰ?
ਇੱਕ ਹੈਰਾਨੀ ਵਾਲੀ ਗੱਲ ਹੈ ਵੀ ਇੱਕ ਪਾਸੇ ਚਾਰ ਪੰਜ ਲੱਖ ਲਈ ਫਿਰਦੀ ਸੀ ਫੋਲੋਵਰ, ਸੰਸਕਾਰ ਤੇ ਤਿੰਨ ਹੀ ਬੰਦੇ ਰਹਿ ਗਏ।
ਭਾਜੀ ਫੋਲੋਅਰ ਹੁੰਦੇ ਦੀਪ ਸਿੰਘ ਯੋਧੇ ਵਰਗਿਆਂ ਦੇ, ਸੋਸ਼ਲ ਮੀਡੀਆ ਤੇ ਭਾਵੇਂ ਨਾ ਵਿਖਣ। ਮੈਂ ਕਹਿੰਦਾ ਦੀਪ ਬਾਈ ਦੇ ਕਿੰਨੇ ਦੋ ਸੌ, ਚਾਰ ਸੌ, ਪੰਜ ਸੌ ਫੋਲੋ, ਲੱਖ ਫੋਲੋਅਰ ਹੋਏਗਾ, ਪਰ ਜਦੋਂ ਜਦੋਂ ਉਹਦੀ ਸ਼ਹੀਦੀ ਦਾ ਭੋਗ ਸੀ ਤਾਂ ਉੱਥੇ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਦਾ ਇਕੱਠ ਸੀ, ਉਹਦਾ ਸੰਸਕਾਰ ਸੀ। ਫੋਲੋਅਰ ਕਮਾਈ ਹੈ ਨਾ, ਉਹ ਕਮਾਈ ਕਰਕੇ ਜਾਵੇ, ਦੁਨੀਆ ਤੁਹਾਨੂੰ ਰੋਵੇ। ਅੱਜ ਤੋਂ ਮੈਂ ਦਾਅਵੇ ਨਾਲ ਕਹਿੰਦਾ ਵੀ ਜਗਰੂਪ ਸਿੰਘ ਤੁਸੀਂ ਵੀ ਰੋਏ ਹੋਵੋਗੇ ਜਦੋਂ ਭਰਾ ਗਿਆ, ਦਾਅਵੇ ਨਾਲ ਕਹਿੰਦਾ ਮੈਂ। ਅਸੀਂ ਅੱਜ ਵੀ ਰੋਂਦੇ ਉਹਨੂੰ ਯਾਦ ਕਰ ਕਰਕੇ, ਅੱਜ ਵੀ ਰੋਂਦੇ
ਸਭ ਤੋਂ ਸਭ ਤੋਂ ਪਹਿਲਾਂ ਖਬਰ ਮੈਨੂੰ ਇਹ ਮੈਂ ਹੀ ਬ੍ਰੇਕ ਕਰਵਾਈ ਸੀ।
ਅਸੀਂ, ਅਸੀਂ ਅੱਜ ਵੀ ਰੋਂਦੇ ਹਾਂ। ਸੋ ਵੱਡੇ ਵੀਰ, ਗੱਲ ਇੱਦਾਂ ਵਾ ਵੀ ਕਮਾਈ ਉਹ ਕਰੋ ਜਿਹਦੇ ਨਾਲ ਚਾਰ ਲੋਕੀ ਤੁਹਾਡੇ ਨਾਲ ਤੁਹਾਡੇ ਪਿੱਛੇ ਰੋਣ ਵਾਲੇ ਹੋਣ। ਉਹ ਕਮਾਈ ਨਾ ਕਰੋ ਵੀ ਮਾਂ ਨੇ ਵੀ ਮੂੰਹ ਢੱਕਿਆ ਹੋਵੇ, ਭਰਾ ਨੇ ਵੀ ਮੂੰਹ ਢੱਕਿਆ ਹੋਵੇ ਤੇ ਐਂਬੂਲੈਂਸ ਵਾਲੇ ਵੀ ਜਵਾਬ ਦੇ ਦੇਣ ਤੇ ਸੱਟ ਕੇ ਲਾਸ਼ ਨੂੰ ਉਹਦੇ ਵਿੱਚ ਉਸੇ ਵੇਲੇ ਅੱਗ ਲਾ ਕੇ ਤੇ ਤੁਰਦੇ ਬਣਨ। ਸੋ ਇਸ ਕਰਕੇ ਉਹ ਫੋਲੋਅਰ ਨੇ, ਉਹ ਫੋਲੋਅਰ ਤੋਂ ਆਪਾਂ ਦਾਣੇ ਲੈਣੇ ਨੇ? ਦੱਸੋ ਮੈਨੂੰ, ਉਹ ਫੋਲੋਅਰ ਤੋਂ ਕੀ ਕਰਾਉਣਾ? ਦੱਸ ਦਿਓ ਕਿਹੜਾ ਖੜ੍ਹ ਗਿਆ ਆ ਕੇ। ਅਸੀਂ ਵੀ ਭਾਵੇਂ ਸਾਡੇ ਵੀ ਲੱਖਾਂ ਲੱਖਾਂ ਮਿਲੀਅਨ ਮਿਲੀਅਨ ਸਾਡੇ ਵਿਊ ਜਾਂਦੇ ਨੇ, ਸਾਡੇ ਵੀ ਫੋਲੋਅਰ ਨੇ, ਪਰ ਅਸੀਂ ਕਦੇ ਚਲੋ ਸਾਡੇ ਭੈਣ ਭਰਾ ਫਿਰ ਸਾਡੇ ਨਾਲ ਕਿਤੇ ਕਿਤੇ ਜਾ ਕੇ ਥੋੜ੍ਹੇ ਬਹੁਤੇ ਵੀਰ ਖੜ੍ਹ ਜਾਂਦੇ ਨੇ, ਪਰ ਇਹ ਉਮੀਦਾਂ ਨਾ ਰੱਖੋ। ਪਰ ਕੋਈ ਚੰਗਾ ਕੰਮ ਕਰੋਗੇ ਤੇ ਫਿਰ ਫੋਲੋਅਰ ਨਾ ਵੀ ਹੋਣ ਭਾਵੇਂ, ਤਾਂ ਵੀ ਤੁਹਾਡੇ ਨਾਲ ਦੁਨੀਆ ਖੜੇਗੀ ਭਾਜੀ।
ਗੱਲ ਕਰ ਰਹੇ ਨੇ ਉਹਨਾਂ ਦੋਵਾਂ ਨੌਜਵਾਨਾਂ ਦੀ ਜਿਨ੍ਹਾਂ ਦੇ ਉੱਪਰ ਦੋਸ਼ ਹੈ ਕਿ ਉਹਨਾਂ ਕੰਚਨ ਕੁਮਾਰੀ ਨੂੰ ਮਾਰਿਆ, ਉਹਦਾ ਗਲਾ ਘੁੱਟ ਕੇ ਮਾਰਿਆ, ਔਰ ਪੰਜਾਬ ਪੁਲਿਸ ਕਹਿੰਦੀ ਹੈ ਕਿ ਅਸੀਂ ਗ੍ਰਿਫਤਾਰ ਕੀਤਾ, ਪਰ ਸੁਣਿਆ ਹੈ ਕਿ ਉਹ ਦੋਨਾਂ ਨੇ ਸਰੈਂਡਰ ਕੀਤਾ।
ਚਲੋ ਇਹ ਵਿਸ਼ਾ ਜਿਹੜਾ ਆਪਾਂ, ਮੈਨੂੰ ਲੱਗਦਾ ਨਹੀਂ, ਵੈਸੇ ਤਾਂ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਇਹੀ ਹੈ ਵੀ ਉਹਨਾਂ ਨੇ ਸਰੈਂਡਰ ਕੀਤਾ, ਆਪ ਪੇਸ਼ ਹੋਏ ਨੇ। ਚਲੋ ਬਾਕੀ ਪੁਲਿਸ ਪ੍ਰਸ਼ਾਸਨ ਹੈ ਜੀ, ਉਹ ਹੁਣ ਜੋ ਗੱਲ ਕਹਿ ਰਹੇ ਨੇ ਉਹ ਬਹੁਤ ਬਿਹਤਰ ਜਾਣਦੇ ਨੇ, ਪਰ ਸਾਡੇ ਵੱਲੋਂ ਤਾਂ ਇਹੀ ਹੈ ਵੀ ਉਹਨਾਂ ਸਰੈਂਡਰ ਕੀਤਾ ਜੀ। ਅਸੀਂ ਵੀ ਕਈ ਵਾਰ ਸਰੈਂਡਰ ਕੀਤਾ, ਅਸੀਂ ਆਪ ਕਈ ਵਾਰ ਸਰੈਂਡਰ ਕੀਤਾ ਤੇ ਜਦੋਂ ਰਿਪੋਰਟ ਹੁੰਦੀ ਹੈ, ਰਿਪੋਰਟ 'ਚ ਲਿਖਿਆ ਹੁੰਦਾ ਹੈ। ਇੱਕ ਵਾਰੀ ਬਨੂੜ ਥਾਣੇ ਮੈਂ ਖੁਦ ਗਿਆ ਸੀ ਤੇ ਮੇਰਾ ਲਿਖਿਆ ਜਦੋਂ ਰਿਪੋਰਟ 'ਚ ਵੀ ਮੈਨੂੰ ਇੱਥੇ ਗੱਡੀ ਜਾਂਦਾ ਸੀ ਇੱਥੋਂ ਨੋਵਾ ਗੱਡੀ 'ਚ ਇੱਥੋਂ ਬਾਈਪਾਸ ਤੋਂ, ਅਸੀਂ ਜਸਟੀਫਾਈ ਕੀਤਾ ਵੀ ਇਹ ਬੰਦਾ ਉਹੀ ਪਰਵਾਨਾ, ਇਹਨੂੰ ਫੜ ਲਿਆ। ਤੇ ਉਹ ਬੰਬਿਓ ਮੈਂ ਆਪ ਆਇਆ, ਜਦੋਂ ਮੇਰਾ ਪਰਿਵਾਰ ਫੜ ਲਿਆ ਸੀ, ਮੈਂ ਆਪ ਸਰੈਂਡਰ ਕੀਤਾ ਸੀ। ਤਾਂ ਭਾਜੀ ਪੁਲਿਸ ਨੇ ਆਪਣੇ ਸੁਭਾਅ ਨਾਲ ਕੇਸ ਕਰ ਉਹ ਲਿਖਣਾ ਹੁੰਦਾ, ਇਹਦੇ 'ਚ ਮੈਨੂੰ ਠੀਕ ਗਲਤ ਕੁਛ ਲੱਗਦਾ ਨਹੀਂ, ਜੋ ਹੈਗਾ ਠੀਕ ਹੈ।
ਇਸ ਦੇ ਵਿੱਚ ਮੈਂ ਇੱਕ ਹੋਰ ਗੱਲ ਕਰ ਲੈਣਾ ਬੂਟਾ ਸਿੰਘ ਦੀ, ਬਾਹਰ ਵਿਦੇਸ਼ ਬੈਠਾ ਹੈ, ਆਪਣੇ ਪਲੇਟਫਾਰਮ ਤੋਂ ਸੋਸ਼ਲ ਮੀਡੀਆ ਤੋਂ ਇਹ ਗੱਲ ਕਹਿ ਦਿੱਤੀ ਕਿ ਉਹਦੇ ਨਾਲ ਪਹਿਲਾਂ ਰੇਪ ਕੀਤਾ ਹੈ। ਉਸ ਨੂੰ ਲੈ ਕੇ ਪੰਜਾਬ 'ਚ ਬਹੁਤ ਚਰਚਾਵਾਂ ਛਿੜੀਆਂ ਨੇ ਕਿ ਖਾਲਸੇ ਨੇ ਜੋ ਬਣਦੀ ਸੀ, ਜੋ ਕਹਿ ਰਹੇ ਨੇ ਕਿ ਖਾਲਸੇ ਨੇ ਬਣਦੀ ਉਹ ਸਜ਼ਾ ਦੇ ਦਿੱਤੀ, ਪਰ ਰੇਪ ਵਾਲੀ ਹਰਕਤ ਤੱਕ ਨਹੀਂ ਗਈ।
ਬੂਟੇ ਸਿੰਘ ਨੂੰ ਇੱਥੇ ਆਉਣਾ ਚਾਹੀਦਾ ਭਾਜੀ, ਉਹ ਕੰਚਨ ਕੁਮਾਰੀ ਦਾ ਕੇਸ ਲੜਨਾ ਚਾਹੀਦਾ, ਉਹ ਵੱਡਾ ਵਕੀਲ ਹੈ, ਉਹਨੂੰ ਇੱਥੇ ਆਉਣਾ ਚਾਹੀਦਾ। ਉੱਥੇ ਬੈਠ ਕੇ ਵੀਡੀਓ ਨਾ ਪਾਵੇ, ਜਿਹੜਾ ਦਰਦ ਆ ਉਸ ਉਸ ਕੁੜੀ ਦਾ, ਤੇ ਉਹਨੂੰ ਇੱਥੇ ਆਉਣਾ ਚਾਹੀਦਾ, ਆਪ ਆ ਕੇ ਸਾਰੀ ਪੈਰਵਾਈ ਆਪ ਆ ਕੇ ਕਰਨੀ ਚਾਹੀਦੀ ਹੈ। ਤੁਰਿਆ ਤਾਂ ਵੈਸੇ ਇੱਕ ਲੱਤ ਤੋਂ ਕੋਈ ਜਾਂਦਾ ਨਹੀਂ, ਕਿਤੇ ਦੂਜੀ ਲੱਤ ਵੀ ਕਿਤੇ ਤੋੜ ਕੋਈ ਤੋੜ ਦੇ ਉਹਦੀ, ਪਰ ਉਹਨੂੰ ਵੈਸੇ ਫੇਰ ਵੀ ਉਹਨੂੰ ਆਪ ਆਉਣਾ ਚਾਹੀਦਾ, ਆਉਣਾ ਚਾਹੀਦਾ ਉਹਨੂੰ। ਬਹੁਤ ਵਧੀਆ ਬੰਦਾ, ਮਤਲਬ ਆਉਣਾ ਚਾਹੀਦਾ। ਮੈਂ ਤਾਂ ਰਿਕੁਐਸਟ ਕਰਦਾ, ਆ ਜਾ ਵੀਰ, ਕੇਸ ਦੀ ਪੈਰਵਾਈ ਕਰ, ਪਰਿਵਾਰ ਨੂੰ ਸਾਂਭ ਆ ਕੇ, ਤੇਰੀ ਲੋੜ ਹੈ, ਬਹੁਤ ਲੋੜ ਹੈ ਪਰਿਵਾਰ ਨੂੰ ਤੇਰੀ।
ਠੀਕ ਹੈ, ਤੁਸੀਂ ਮਜ਼ਾਕੀਆ ਅੰਦਾਜ਼ 'ਚ ਕਹਿ ਰਹੇ ਹੋ, ਮੇਰਾ ਸਵਾਲ ਸੀ ਇਹ। ਪਰ ਹੁਣ ਅੱਗੇ ਗੱਲ ਕਰ ਰਹੇ ਹਾਂ, ਅੰਮ੍ਰਿਤਪਾਲ ਸਿੰਘ ਕੱਲ ਇੱਕ ਇੰਟਰਵਿਊ ਵਕੀਲ
ਭਾਜੀ ਜਵਾਬ ਦੇਈਦਾ ਕੋਈ ਚੱਜ ਦੇ ਬੰਦਿਆਂ ਦਾ, ਜਿਨ੍ਹਾਂ ਬੰਦਿਆਂ ਨੂੰ ਗਾਲਾਂ ਤੋਂ ਜਿਨ੍ਹਾਂ ਦੀ ਜਿੰਦੇ ਨੂੰ ਸ਼ੁਰੂ ਹੁੰਦਾ, ਗਾਲਾਂ ਤੇ ਜਿਨ੍ਹਾਂ ਦਾ ਦਿਨ ਮੁੱਕਦਾ, ਉਹਨਾਂ ਨੂੰ ਕੀ ਅਸੀਂ ਜਵਾਬ ਦੇਈਏ? ਤੁਸੀਂ ਦੱਸੋ, ਦੱਸੋ। ਜਿਹੜੇ ਬੰਦੇ ਇਕੱਲੇ ਨਹੀਂ ਤੁਰ ਸਕਦੇ। ਆ ਮੈਂ ਮੈਂ ਗੱਡੀ 'ਚ ਆਇਆ, ਕਿੰਨੇ ਬੰਦੇ ਸੀ ਮੇਰੇ ਨਾਲ?
ਕੱਲੇ ਆਏ।
ਇਕੱਲਾ ਆਇਆ, ਕੋਈ ਹੈ ਨਾਲ ਮੇਰੇ? ਅੱਗੇ ਪਿੱਛੇ ਕਿਤੇ ਮੈਨੂੰ ਮਿਲੋ ਤੁਰੋ, ਮੈਂ ਇਕੱਲਾ ਲਗਭਗ ਲਗਭਗ ਮੈਂ ਇਕੱਲਾ ਹੁੰਦਾ ਭਾਜੀ। ਜਦੋਂ ਮਾੜਾ ਕਰਨਾ ਹੀ ਨਹੀਂ, ਫਿਰ ਡਰ ਕਿਹੜੀ ਗੱਲ ਦਾ? ਸਾਡਾ ਸਾਡਾ ਗੜ੍ਹ ਹਿੰਦੂਆਂ ਦਾ ਰਾਜਪੁਰਾ ਗੜ੍ਹ ਹੈ ਹਿੰਦੂਆਂ ਦਾ, ਇਕੱਲਾ ਤੁਰਿਆ ਫਿਰਦਾ।
ਹੁਣ ਹਾਂ,
ਜਦੋਂ ਪਤਾ ਭਾਜੀ ਕੋਈ ਗੱਲ ਹੈ ਹੀ ਨਹੀਂ, ਸੋਸ਼ਲ ਮੀਡੀਆ ਜੋ ਮਰਜ਼ੀ ਕਵੇ, ਗਰਾਊਂਡ ਤੇ ਗੱਲ ਹੀ ਕੋਈ ਨਹੀਂ। ਸਾਡਾ ਪਿਆਰ ਹੈ, ਭਾਈਚਾਰਾ ਵਧੀਆ ਸਾਡਾ, ਇੱਥੇ ਰਾਜਪੁਰ 'ਚ ਰਹਿੰਦੇ ਹਾਂ, ਡਰ ਕਾਹਦਾ ਭਾਜੀ?
ਜਿਵੇਂ ਗੱਲ ਕਰ ਲੈਨੇ ਹੁਣ ਸੋਸ਼ਲ ਮੀਡੀਆ ਤੇ, ਮੈਂ ਕੱਲ ਇੱਕ ਚੈਨਲ ਦੇ ਉੱਪਰ ਦੇਖ ਰਿਹਾ ਸੀ ਵਕੀਲਾਂ ਦੀ ਇੰਟਰਵਿਊ, ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਸ਼ਾਇਦ ਹੁਣ ਸਰੈਂਡਰ ਕਰੇਗਾ।
ਦੇਖੋ, ਇਹ ਤਾਂ ਮੈਂ ਇਹਦੇ ਬਾਰੇ ਜੇ ਕੋਈ ਤੁਹਾਨੂੰ ਗੱਲਬਾਤ ਨਹੀਂ ਤੁਹਾਡੇ ਨਾਲ ਸਾਂਝੀ ਕਰ ਸਕਦਾ ਕੁਝ। ਬਾਕੀ ਮੇਰੇ ਘੁੰਮਣ ਭਰਾ ਨੇ ਸਾਡੇ, ਉਹਨਾਂ ਨਾਲ ਮੈਂ ਇੱਕ ਵਾਰੀ ਗੱਲਬਾਤ ਜ਼ਰੂਰ ਕਰੂੰਗਾ ਇਸ ਵਿਸ਼ੇ 'ਤੇ। ਮੈਂ ਤੁਹਾਡੇ ਕੋਲੋਂ ਹੁਣੇ ਵੀਡੀਓ ਵੇਖੀ ਆ ਤੇ ਉਹਨਾਂ ਨੇ ਕੋਈ ਗੱਲ ਕਹੀ, ਕੋਈ ਤੱਥ ਹੋਊਗਾ, ਬਾਕੀ ਇਹਦੇ ਸਟੱਡੀ ਕਰਦੇ ਆ ਜੇ। ਪਰ ਸਾਡਾ ਤਾਂ ਇਹੀ ਹੈ, ਸਾਨੂੰ ਜੋ ਤਜਰਬਾ ਸਾਡਾ ਇਹੀ ਹੈ, ਵੀਰ ਅੰਮ੍ਰਿਤਪਾਲ ਸਿੰਘ ਮੇਰਾ ਸਰੈਂਡਰ ਨਾ ਕਰੇ, ਉਹ ਜਿੱਥੇ ਹੈਗਾ ਉੱਥੇ ਚੜ੍ਹਦੀ ਕਲਾ 'ਚ ਰਵੇ ਤੇ ਉੱਥੋਂ ਪੰਜਾਬ ਤੇ ਪੰਜਾਬੀਅਤ ਵਾਸਤੇ ਕੰਮ ਕਰੇ।
ਹੁਣ ਪੰਜਾਬ ਦੇ ਬਹੁਤ ਸਾਰੇ ਇਨਫਲੂਐਂਸਰਾਂ ਦੀ ਗੱਲ ਕਰ ਲਈਏ, ਕੁੜੀਆਂ ਮੁੰਡੇ ਬਹੁਤ ਸਾਰੇ ਤਾਂ ਮਾਫੀ ਮੰਗ ਰਹੇ ਤੇ ਬਹੁਤ ਸਾਰੇ ਸਿਕਿਉਰਿਟੀਆਂ ਮੰਗ ਰਹੇ। ਦੀਪਿਕਾ ਲੂਥਰਾ ਅੰਮ੍ਰਿਤਸਰ ਹੈ, ਉਹਨੇ ਕੇਸ ਵੀ ਸ਼ਾਇਦ ਰਜਿਸਟਰ ਕਰਵਾਇਆ ਅੰਮ੍ਰਿਤਪਾਲ ਸਿੰਘ ਦੇ ਤੇ ਸਿਕਿਉਰਿਟੀ ਵੀ ਲੈ ਲਈ।
ਕੋਈ ਨਹੀਂ ਭਾਜੀ, ਹੁਣ ਜਿਵੇਂ ਸ਼ਿਵ ਸੈਨਾ ਵਾਲੇ ਪਹਿਲਾਂ ਸਿਕਿਉਰਟੀਆਂ ਲੈ ਕੇ ਗੰਦ ਪਾਉਂਦੇ ਨੇ, ਹੁਣ ਇਨਫਲੂਐਂਸਰਾਂ ਨੂੰ ਸਿਕਿਉਰਿਟੀ ਦੇ ਗੰਦ ਪਵਾ ਲਓ ਜੀ। ਇਨਫਲੂਐਂਸਰਾਂ ਨੂੰ ਸਿਕਿਉਰਿਟੀ ਦੇ ਕੇ ਹੁਣ ਨਚਾ ਲਓ ਨੰਗੇ ਜਿਹੜੇ ਵੀ ਹੈਗੇ ਨੇ ਐਕਸ ਵਾਈ ਜ਼ੈਡ। ਸੋ ਇਹ ਤਾਂ ਸਰਕਾਰ ਨੂੰ ਸੋਚਣਾ। ਦੇਖੋ ਚੈਨਲ ਆ, ਤੁਸੀਂ ਨੋਟ ਕਰੋ ਜੀ ਗੱਲ, ਮੇਰੇ ਖਿਆਲ 'ਚ ਮੈਂ ਇਹ ਤਾਂ ਸੋਸ਼ਲ ਮੀਡੀਆ ਚੱਲ ਰਿਹਾ ਹੈ, ਮੈਨੂੰ ਲੱਗਦਾ ਵੈਸੇ ਵੀ ਉਹਦੇ ਚੈਨਲ ਜਿਹੜੇ ਨੇ, ਆ ਲਓ ਜੀ, ਆਹ ਚੈਨਲ ਜਿਹੜੇ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਬੰਦ ਕਰਤਾ ਆ ਤੁਹਾਡੇ ਸਾਹਮਣੇ ਚੈਨਲ ਜੀ।
ਹਾਂ ਬਿਲਕੁਲ।
ਠੀਕ ਹੈ ਜੀ, ਚੈਨਲ ਬਲੋਕ ਨੇ, ਸਾਡੇ ਤਾਂ ਪਹਿਲਾਂ ਹੀ ਬਲੋਕ ਨੇ। ਠੀਕ ਹੈ ਜੀ, ਹੁਣ ਆਪਾਂ ਇੱਥੇ ਕਰਦੇ ਹਾਂ ਆ ਕੰਚਨ ਕੁਮਾਰੀ ਦਾ। ਪੁਲਿਸ ਕਹਿ ਰਹੀ ਵੀ ਅਸੀਂ ਪਾਇਆ ਵੀ ਚੈਨਲ ਜਿਹੜਾ ਸਸਪੈਂਡ ਕੀਤਾ ਜਾਵੇ, ਆਹ ਚੈਨਲ ਤਾਂ ਉਵੇਂ ਹੀ ਆ। ਇਹ ਤਾਂ ਸਾਹਮਣੇ ਸੋਸ਼ਲ ਮੀਡੀਆ ਤੇ ਤੁਹਾਡੇ ਸਾਹਮਣੇ ਆਪਾਂ ਕੱਢ ਕੇ ਵਿਖਾਇਆ, ਇਸ 'ਚ ਹੋਰ ਕੋਈ ਗੱਲ ਨਹੀਂ। ਆ ਆ ਉਹਦੇ ਸਗੋਂ ਫੋਲੋਅਰ ਵੱਧ ਗਏ ਨੇ ਉਸ ਤੋਂ ਬਾਅਦ। ਮੈਂ ਕਿਹਾ ਤਿੰਨ ਲੱਖ ਖੁਸ਼ ਸੀ, ਹੁਣ ਚਾਰ ਲੱਖ ਖੁਸ਼ ਹੋ ਗਏ, ਹੋਰ ਫੋਲੋਅਰ ਵੱਧ ਗਏ ਨੇ, ਮਰੀ ਤੋਂ ਫੋਲੋਅਰ ਵੱਧ ਗਏ ਨੇ। ਸੋ ਪਰ ਅੰਮ੍ਰਿਤਪਾਲ ਮਹਿਰੋਂ ਦੇ ਅਕਾਊਂਟ ਬੰਦ ਨੇ। ਉਹ ਜਿਹਨੇ ਗੰਦ ਪਾਇਆ ਪੰਜਾਬ ਪੰਜਾਬੀਅਤ ਵਾਸਤੇ, ਉਹਦਾ ਅਕਾਊਂਟ ਖੁੱਲ੍ਹਾ। ਇਹ ਤੋਂ ਹਿਸਾਬ ਲਾ ਲਓ ਸਰਕਾਰਾਂ ਤੇ ਪ੍ਰਸ਼ਾਸਨ ਕੀ ਚਾਹੁੰਦਾ। ਉਹ ਚਾਹੁੰਦਾ ਪੰਜਾਬ ਨੂੰ ਗੰਦ ਪਰੋਸਿਆ ਜਾਵੇ।
ਇਹ ਲੱਗਦਾ ਕਿ ਇਹਨੂੰ ਲੈ ਕੇ ਕੋਈ ਕਾਨੂੰਨ ਬਣਨਾ ਚਾਹੀਦਾ, ਲੱਚਰਤਾ ਦੀ ਜਿੰਨੀ ਕੁ ਲਿਮਟ।
ਕਾਨੂੰਨ ਤਾਂ ਭਾਜੀ ਸਾਡੇ ਵਾਸਤੇ ਆ। ਕੋਈ ਗੱਲ ਹੋ ਜਾਏ ਚੱਕ ਲਓ ਸਿੱਖਾਂ ਨੂੰ, ਕੋਈ ਗੱਲ ਹੋਵੇ ਚੱਕ ਲਓ ਇਹਨਾਂ ਤੋਂ, ਕੋਈ ਗੱਲ ਹੋਵੇ ਹੇਟ ਸਪੀਚ ਆ, ਕੋਈ ਗੱਲ ਹੋਵੇ ਇਹਨਾਂ ਦੇ ਕੋਈ ਕਾਨੂੰਨ। ਤੁਹਾਡੇ ਵੀ ਚੈਨਲ ਅੜਾਉਂਦੇ ਆ ਸਰਕਾਰਾਂ ਬੜੇ। ਅੱਜ ਜਗਦੀਪ ਥੱਲੇ ਚੈਨਲ ਉਡਾਤੇ, ਵੀਰ ਮੱਕੜ ਦੇ ਚੈਨਲ ਉਡਾਤੇ, ਵੀਰ ਜਸਵੀਰ ਸਿੰਘ ਮੁਕਤਸਰ ਵਾਲੇ ਚੈਨਲ ਉਡਾਤੇ, ਤੁਹਾਡੇ ਵਰਗੇ ਵੀਰਾਂ ਤੇ ਵੀ ਕਿਸਾਨੀ ਸੰਘਰਸ਼ ਕਾਰਵਾਈਆਂ ਦੋ ਸੌ ਪਰਸੈਂਟ ਕਨਫਰਮ ਆ ਮੈਂ ਹੋਈਆਂ ਹੋਣਗੀਆਂ। ਇਹਨਾਂ ਦੇ ਚੈਨਲ ਨਹੀਂ ਉੱਡਦੇ ਜਿਹੜੀਆਂ ਨੰਗੀਆਂ ਤੁਰੀਆਂ ਫਿਰਦੀਆਂ ਨੇ ਚੈਨਲਾਂ ਤੇ।
ਇਹਨਾਂ ਕੋਲ ਕਿਹੜਾ ਲਾਇਸੈਂਸ ਹੈ? ਲਾਇਸੈਂਸ ਹੁੰਦਾ ਕੋਈ ਕੰਮ ਦਾ ਵੀ ਲਾਇਸੈਂਸ ਹੁੰਦਾ ਇੱਕ। ਕਿਹੜਾ ਲਾਇਸੈਂਸ ਹੈ ਇਹਨਾਂ ਕੋਲ ਜਿਹੜੀਆਂ ਗੱਲਾਂ ਕਰਦੀਆਂ ਨੇ ਉੱਥੇ? ਚੈਨਲ ਤੁਹਾਡੇ ਸਾਹਮਣੇ ਚੱਲਦੇ ਪਏ।
ਇਹਨਾਂ ਨੇ ਸਾਡੇ ਜਰਨਲਿਸਟ ਕਿੱਤੇ ਨੂੰ ਵੀ ਖਰਾਬ ਕਰਤਾ, ਬਹੁਤ ਸਾਰੀਆਂ ਐਡਾਂ ਜਿਹੜੇ ਸਾਡੇ ਕੰਮ ਸੀ ਉਹੀ ਕਰਨ ਲੱਗ।
ਆ ਆਹ ਗੱਲ ਵੀ ਸੱਚ ਨਾ ਵਿੱਚ ਰਹਿ ਗਈ ਭਾਜੀ, ਜਦੋਂ ਚੱਕੀ ਚੱਲਦੀ ਹੈ ਨਾ, ਪਿੱਛੇ ਸਾਰੇ ਜਾਂਦੇ ਨੇ ਜਿਹੜੇ ਚੈਨਲ ਵਾਲੇ ਐਡਾਂ ਦਿੰਦੇ ਨੇ ਨਾ, ਫਲਾਣਾ ਬਾਬਾ ਯੰਤਰ ਮੰਤਰ ਵਸ, ਫਲਾਣਾ ਇਹ ਫਲਾਣਾ ਵੋ, ਉਹ ਵੀ ਐਡਾਂ ਬੰਦ ਕਰ ਦਿਓ। ਸਮਝ ਸਮਝ ਲਿਓ, ਮਤਲਬ ਐਡਾਂ ਬੰਦ ਕਰ ਲਓ, ਚੰਗੇ ਰਹੋਗੇ।
ਮੈਂ ਇਹੀ ਸਵਾਲ ਕਰਨਾ ਸੀ ਕਿ ਹੁਣ ਇਹ ਅਸੀਂ ਇਹਨਾਂ ਇਨਫਲੂਐਂਸਰਾਂ ਨੂੰ ਤਾਂ ਕਹਿ ਦਿੰਦੇ ਆ ਕਿ ਇਹ ਜਾ ਕੇ ਐਡ ਕਰਦੀਆਂ ਨੇ, ਮਸ਼ਹੂਰੀ ਕਰਦੀਆਂ ਨੇ, ਡਬਲ ਮੀਨਿੰਗ ਗੱਲਾਂ ਕਰਦੀਆਂ ਨੇ। ਹੁਣ ਬਹੁਤ ਸਾਰੇ ਵੈਦ ਬੁਲਾਉਂਦੇ ਨੇ ਕਿ ਦਵਾਈ ਤੇਲ ਵਾਸਤੇ, ਉਹ ਨਹੀਂ ਉਹਨੇ ਜ਼ਿੰਮੇਵਾਰ?
ਆ ਮੇਰੇ ਕੋਲ ਨਾ, ਆ ਮੇਰੇ ਕੋਲ ਸਾਰੀ ਆ ਮੇਰੇ ਕੋਲ ਸਾਰੀ ਜਿਹੜੀ ਹੈ ਰਿਪੋਰਟ ਹੈ। ਆ ਤੁਸੀਂ ਵੇਖੋ ਕੱਲਾ ਕੱਲਾ ਚੈਨਲ, ਮੈਂ ਨਹੀਂ ਸਟੱਡੀ ਕਰਦਾ ਹੁੰਦਾ ਭਾਜੀ। ਆਹ ਵੇਖੋ, ਆਹ ਵੇਖੋ, ਮੈਂ ਸਟੱਡੀ ਕਰ ਰਿਹਾ ਭਾਜੀ। ਆਹ ਲਓ ਜੀ, ਆਹ ਸਾਰੇ ਚੈਨਲ, ਹਾਂਜੀ ਕੈਨੇਡਾ, ਰਮਨ ਫੈਨ ਪੇਜ, ਦਾਦਾ ਜੀ ਪੰਜਾਬ, ਪੱਕੇ ਪੰਜਾਬ ਵਾਲੇ, ਪਿੰਡ ਪੇਜ, ਅੱਗੇ ਚੱਲ ਚਲੋ, ਸਾਰੇ ਪੇਜ ਬੜੇ ਨੇ। Page Punjabi, Punjabi Italy, Sharma Canada, fan club Sidhu Moosewala, Indian America, Gill Mahi Kaur, Diljit Kaur, ਆ ਸਾਰੇ ਭਾਜੀ ਜੋ ਵੀ ਚੈਨਲਾਂ ਦੇ ਨਾਂ ਨੇ ਸਾਰੇ, ਆਹ ਡਿਟੇਲਾਂ ਇਕੱਠੀਆਂ ਕੀਤੀਆਂ ਨਾ, ਰਹਿ ਵੀ ਗਏ ਹੋਣਗੇ। ਆਹ ਲਿਸਟ ਲਿਸਟ ਖਤਮ ਹੁੰਦੀ ਵੀ। ਆਹ ਉਹ ਚੈਨਲ ਨੇ ਜਿਨ੍ਹਾਂ ਉੱਪਰ ਇਹ ਐਡਾਂ ਚੱਲਦੀਆਂ ਨੇ, ਗੰਦੀਆਂ ਮੰਦੀਆਂ ਐਡਾਂ, ਜਾਂ ਜਿਹੜੇ ਪੰਜਾਬ ਨੂੰ ਬਾਬੇ ਜਿਹੜੇ ਨੇ, ਜਿਹੜੇ ਬਲਾਤਕਾਰੀ ਬਾਬੇ ਨੇ, ਉਹਨਾਂ ਦਾ ਪ੍ਰਮੋਸ਼ਨ ਕਰਦੇ ਨੇ। ਆ Punjabi Punjab in world, daily Punjabi U S A ਹੈ ਨਾ, ਜੇਕਰ ਮੀਡੀਆ, ਪੰਜਾਬੀ ਜਿੰਦਾਬਾਦ ਪੇਜ, ਆ ਸਾਰੇ ਭਾਜੀ ਮੈਂ ਆਹ ਤੁਹਾਡੇ ਸਾਹਮਣੇ ਤੁਸੀਂ ਵੇਖੋ, ਆਹ ਵੇਖੋ ਸਾਰੇ ਪੇਜ ਮੈਂ ਕਿੱਥੇ ਕਿੱਥੇ ਆਹ ਹੁਣ ਪੁਲਿਸ ਪ੍ਰਸ਼ਾਸਨ ਨੂੰ ਦਈਏ, ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਨਹੀਂ। ਆਹ ਦੇ ਦਾਂਗੇ ਵੀ ਆਹ ਵੇਖੋ ਜਿਹਨਾਂ ਤੇ ਬਲਾਤਕਾਰੀ ਬਾਬਿਆਂ ਦੀਆਂ ਪ੍ਰਮੋਸ਼ਨਾਂ ਚੱਲਦੀਆਂ ਨੇ। ਕੀ ਪ੍ਰਮੋਸ਼ਨ ਵੀ ਆ ਜਾਓ, ਵਸੀਕਰਨ ਕਰ ਲਓ, ਤੁਹਾਡੇ ਕੋਈ ਬੱਚਾ ਤੁਹਾਡਾ ਘਰ ਵਾਲਾ ਰੁੱਸ ਕੇ ਭੱਜ ਗਿਆ, ਤੁਹਾਡੀ ਕੋਈ ਗਰਲਫਰੈਂਡ ਆ ਉਹ, ਤੁਹਾਡੇ ਤੁਹਾਡੀ ਸੱਸ ਨੂੰ ਵਸ ਕਰਨਾ, ਤੁਹਾਡੇ ਘਰ 'ਚ ਕੀਤਾ ਕਰਾਇਆ ਭੂਤ ਨੇ। ਭਾਜੀ ਦੱਸੋ, ਗੱਲਾਂ ਕਰਨ ਵਾਲੀਆਂ ਨੇ?
ਬਟ ਇਹ ਜਿਹੜੀਆਂ ਕੁੜੀਆਂ ਦੀ ਗੱਲ ਕਰ ਲਈਏ ਜਾਂ ਇਹ ਜ਼ਿਆਦਾ ਜਿਹੜੀਆਂ ਮਸ਼ਹੂਰ ਨੇ ਡਬਲ ਮੀਨਿੰਗ ਗੱਲਾਂ ਕਰ, ਖਾਸ ਕਰਕੇ ਵੈਦਾਂ ਦੀ ਗੱਲ ਕਰ ਲਈਏ, ਵੈਦ ਵੀ ਉਨੇ ਹੀ ਜ਼ਿੰਮੇਵਾਰ ਨੇ?
ਭਾਜੀ ਵੈਦਾਂ ਨੂੰ ਤਾਂ ਹੁਣ ਅਕਲ ਥੋੜ੍ਹੀ ਆਈ ਹੋਈ ਆ, ਉਹ ਤਾਂ ਐਂ ਰੱਖ ਕੇ ਨਾ ਕੋਲ ਐਦਾਂ, ਮਤਲਬ ਮਾਈਂਡ ਨਾ ਕਰਿਓ ਲੱਕੜ ਦਾ, ਐਂ ਕਹਿੰਦੇ ਨੇ ਵੀ ਮਤਲਬ ਕਰਨਾ ਕੁਛ ਤੇ ਐਂ ਹੋ ਜੂ, ਐਂ ਹੋ ਜੂ, ਐਂ ਹੋ ਜੂ।
ਹੂੰ ਅੱਛਾ,
ਭਾਜੀ ਸ਼ਰਮ ਆਉਂਦੀ ਆ ਆਪਣੇ ਆਪ ਨੂੰ ਵੇਖ ਕੇ। ਭਾਜੀ ਇਹ ਸੋਸ਼ਲ ਮੀਡੀਆ ਜ਼ਮਾਨਾ ਇੱਦਾਂ ਦਾ ਵੀ ਇਹ 'ਤੇ ਉਹ ਐਡਾਂ ਲਾਉਂਦੇ ਨੇ ਉਹ ਚੀਜ਼ਾਂ 'ਤੇ, ਔਰ ਉਹ ਐਡ ਜਿਹੜੀ ਲੱਗੀ ਹੁੰਦੀ ਚੀਜ਼ ਉਹ ਧੱਕੇ ਨਾਲ ਸਾਹਮਣੇ ਆਉਂਦੀ ਹੈ।
ਹੂੰ ਧੱਕੇ ਨਾਲ
ਉਹ ਬੰਦਾ ਨਾਮ ਹੀ ਸਰਚ ਕਰੇ, ਉਹ ਚੀਜ਼ ਸਾਹਮਣੇ ਆਊਗੀ, ਪ੍ਰਮੋਸ਼ਨ ਲੱਗੀ ਹੋਈ ਹੈ। ਭਾਜੀ ਹੁਣ ਬੱਚਿਆਂ ਨੂੰ ਕਈ ਵਾਰ ਸਕੂਲ ਦਾ ਹੋਮਵਰਕ ਕਰਨਾ ਹੁੰਦਾ, ਫੋਨ ਦੇਣਾ ਪੈਂਦਾ। ਬੱਚਿਆਂ ਨੇ ਕਈ ਵਾਰ ਪਰਿਵਾਰ ਨਾਲ ਬਾਹਰ ਜਾਣਾ ਹੁੰਦਾ, ਬੱਚੇ ਕਈ ਵਾਰ ਟੂਰ 'ਤੇ ਗਏ ਨੇ, ਬੇਟਾ ਕੋਈ ਨਹੀਂ ਮੰਮੀ ਦਾ ਫੋਨ ਲੈ ਜਾਓ। ਬੱਚਿਆਂ ਨੂੰ ਪਰਸਨਲ ਫੋਨ ਨਹੀਂ ਦਿੱਤੇ ਅਸੀਂ, ਪਰ ਦੇਣਾ ਪੈਂਦਾ ਫੋਨ। ਅਤੇ ਭਾਜੀ ਜਦੋਂ ਫੋਨ ਦੇ ਬੱਚੇ ਹੁਣ ਖੋਲ੍ਹਣਗੇ ਤਾਂ ਕੀ ਕਰਾਂਗੇ ਦੱਸੋ ਅਸੀਂ?
ਸਾਡਾ ਕੀ ਗੁਨਾਹ ਇਹਦੇ 'ਚ ਜੇ ਬੱਚਾ ਗਲਤ ਪਾਸੇ ਤੁਰ ਪਿਆ ਫਿਰ? ਬਥੇਰੀ
ਪੰਜਾਬ ਦੀ ਪੰਜਾਬ ਦੀ ਜਵਾਨੀ ਦੀ ਗੱਲ ਕਰ ਲਈਏ, ਕਿੱਥੇ ਅਸੀਂ ਜੰਗਾਂ ਯੁੱਧਾਂ ਵਾਲੇ ਸੀ, ਯੋਧਿਆਂ ਵਾਲੇ ਸੀ, ਗੁਰਬਾਣੀ ਪੜ੍ਹਨ ਵਾਲੇ ਸੀ, ਸਿੱਖ ਧਰਮ ਵਾਲੇ ਸੀ, ਲੜਾਈਆਂ ਵਾਲੇ ਸੀ, ਲੜਾਈਆਂ ਝਗੜੇ ਖਾਸ ਕਰਕੇ ਜ਼ੁਲਮ ਦੇ ਵਿਰੁੱਧ ਲੜਨ ਵਾਲੇ ਸੀ। ਪਰ ਹੁਣ ਸਾਡੀ ਪੀੜ੍ਹੀ ਬਹੁਤੀ ਇਸ ਕੰਮ ਵੱਲ ਨੂੰ ਆ ਗਈ ਹੈ, ਲੱਚਰਤਾ ਵੱਲ ਨੂੰ ਆ ਗਈ।
ਭਾਜੀ ਬਹੁਤਾ ਪੰਜਾਬ ਹੀ ਆ, ਸਟੂਲੇ ਬਣੇ ਫਿਰਦੇ ਹਨਾ। ਉਹ ਜਿਵੇਂ ਉਹ ਸਾਡਾ ਟੋਕਰਾ ਟੀਵੀ ਵਾਲਾ ਭਰਾ ਏ, ਕਹਿੰਦਾ ਟੈਂਪੂ ਕਾਹਨੂੰ ਕਹਿੰਦੇ ਹੋ? ਕਹਿੰਦਾ ਆਟੋ ਵਰਤੋ, ਆਟੋ ਸ਼ਬਦ। ਸੋ ਮੇਰੀ ਬੇਨਤੀ ਇਹੀ ਹੈ ਵੀ ਆ ਸਾਰਾ ਕੁਛ ਤੁਸੀਂ, ਤੁਹਾਨੂੰ ਪੱਤਰਕਾਰੀ ਕਰਦੇ ਬਹੁਤ ਸਮਾਂ ਹੋ ਗਿਆ, ਅੱਠ ਸਾਲ ਪਹਿਲਾਂ ਤੁਸੀਂ ਕੁਛ ਨਹੀਂ ਵੇਖਿਆ। ਅੱਜ ਐਡਾਂ ਨੇ, ਆ ਵਿਊਆਂ ਨੇ, ਆ ਵਿਊਆਂ ਨੇ ਇਹ ਚੀਜ਼ ਨੂੰ ਇੱਥੇ ਖੜ੍ਹਾ ਕਰਤਾ।
ਪਿਛਲੇ ਚਾਰ ਪੰਜ ਸਾਲਾਂ 'ਚ।
ਬੰਦਾ ਸ਼ਰਮ ਲਾਈ ਫਿਰਦਾ, ਬੰਦੇ ਜਨਾਨੀਆਂ ਵਾਂਗੂ ਨੱਚਦੇ ਫਿਰਦੇ ਨੇ, ਜਨਾਨੀਆਂ ਬੰਦਿਆਂ ਵਾਂਗੂ ਕਰਦੀਆਂ ਫਿਰਦੀਆਂ ਨੇ। ਸੋ ਇਸ ਕਰਕੇ ਤਾਂ ਸਰਮ ਧਰਮ ਦੋਏ ਖੱਪ ਛਾਪ ਖਲੋਏ ਕੂੜ ਫਿਰਾ ਪ੍ਰਧਾਨ ਮੇ ਲਾਲੋ, ਗੁਰੂ ਨਾਨਕ ਪਾਤਸ਼ਾਹ ਦੇ ਬੋਲ ਨੇ। ਕਲਯੁੱਗ ਦਾ ਪਹਿਰਾ ਭਾਜੀ, ਅਜੇ ਤਾਂ ਕਲਯੁੱਗ ਦੀ ਉਮਰ ਕਹਿੰਦੇ ਨੇ ਪੰਜ ਹਜ਼ਾਰ ਸਾਲ ਦਾ ਕਲਯੁੱਗ ਬੱਚਾ ਭਾਜੀ, ਬੜੀ ਉਮਰ ਹੈ ਕਲਯੁੱਗ ਦੀ, ਹਾਲੇ ਤਾਂ ਬੱਚਾ ਹੈ ਅਤੇ ਆਹ ਕੁਝ ਕਰਾਈ ਜਾਂਦਾ। ਜਦੋਂ ਕਲਯੁੱਗ ਵੱਡਾ ਹੋ ਗਿਆ ਭਾਜੀ ਕਿਆ ਕੁਛ ਕਰੇਗਾ। ਸੋ ਇਸ ਕਰਕੇ ਭਾਈ ਬਾਣੀ ਪੜ੍ਹੋ, ਆਪਣੇ ਬੱਚਿਆਂ ਨੂੰ ਬਾਣੀ ਪੜ੍ਹਾਓ, ਗੁਰਦੁਆਰੇ ਲੈ ਕੇ ਜਾਇਆ ਕਰੋ, ਸੰਸਕਾਰ ਉਹਨਾਂ ਦੇ ਅੰਦਰ ਪੈਦਾ ਹੋਣ, ਕਿਸੇ ਦੀ ਧੀ ਨੂੰ ਧੀ ਸਮਝਣ, ਕਿਸੇ ਦੀ ਭੈਣ ਨੂੰ ਭੈਣ ਸਮਝਣ, ਕੋਈ ਮਾੜਾ ਮੋਟਾ ਉਹਨਾਂ ਦਾ ਸ਼ਰਮ ਪੈਦਾ ਹੋਵੇ, ਇਹ ਜ਼ਰੂਰ ਕਰਿਓ।
ਸੋ ਇਹ ਸਨ barjinder singh parwana. ਅੰਮ੍ਰਿਤਪਾਲ ਦੇ ਜਿਹੜੀ ਹੁਣ ਗ੍ਰਿਫਤਾਰੀ ਦਾ ਵੀ ਅੱਗੇ ਰੌਲਾ ਚੱਲ ਰਿਹਾ ਹੈ ਕਿ amritpal singh mehron ਜਿਹੜਾ ਹੈ ਉਹ ਗ੍ਰਿਫਤਾਰੀ ਦੇਵੇਗਾ, ਸਰੈਂਡਰ ਕਰੇਗਾ। ਇਸ ਤੋਂ ਬਾਅਦ ਹੁਣ ਅੱਗੇ ਦੇਖਾਂਗੇ ਇਸ ਕੇਸ ਦੇ ਵਿੱਚ ਕੀ ਨਿਕਲ ਕੇ ਆਉਂਦਾ ਹੈ। ਕੈਮਰਾਮੈਨ ਹਰਦੀਪ ਸਿੰਘ ਦੇ ਨਾਲ ਜਗਰੂਪ ਸਿੰਘ, My Punjabi TV, ਰਾਜ।